ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਫੇਰੋਕੇ ਨਿੱਕੇ ਨਿੱਕੇ ਬੱਚਿਆਂ ਨੇ ਵੀ ਮਾਇਆ ਇਕੱਠੀ ਕਰਕੇ, ਪੈਸੇ ਇਕੱਠੇ ਕਰਕੇ ਤੇ ਸ਼ਬੀਲ ਲਾਈ, ਅੰਦਰ ਇੱਕ ਟੱਬ ਭਰੀ ਬੈਠੇ ਆ, ਇੱਥੇ ਬਾਲਟੀ 'ਚ ਪਾ ਕੇ ਲਿਆਉਂਦੇ ਆ। ਇੱਧਰ ਭੈਣਾਂ ਬੀਬੀਆਂ ਬੈਠੀਆਂ ਵੀ ਆਪਣਾ ਭਾਂਡੇ ਧੋਈ ਜਾਂਦੀਆਂ ਆ। ਨਿੱਕੇ ਨਿੱਕੇ ਬੱਚਿਆਂ ਨੇ ਬੜੀ ਹਿੰਮਤ ਕੀਤੀ ਆ। ਵਾਹ ਵੀ ਵਾਹ। ਸਰ, ਕਿਵੇਂ, ਕਿੰਨੀ ਉਗਰਾਹੀ ਕਰ ਲਈ?
550।
550 ਰੁਪਈਆ ਤੇ
ਇਹ 570।
570। ਤੇ ਫਿਰ ਕੀ ਕੀ ਸਮਾਨ ਲਿਆਏ? ਖੰਡ?
ਹਾਂਜੀ, ਦੋ ਸਕਵੈਸ਼ ਦੀਆਂ ਬੋਤਲਾਂ।
ਅੱਛਾ, ਤੇ ਬਰਫ਼ ਅੱਜ ਲਾਈਟ ਲੂਟ ਵੀ ਹੈ ਨੀ ਗੀ, ਹੈ ਨਾ?
ਇੱਕ ਹੋਰ ਪਾ ਦੇ, ਇੱਕ ਹੋਰ।
ਤੇ ਸੰਗਤਾਂ ਆਉਂਦੀ, ਛਕੋ ਵੀ ਛਕੋ।
ਉਹ ਲੈ ਕੇ ਕਰੀ।
ਵਾਹ, ਅੱਛਾ, ਬਰਫ਼ ਲੈ ਕੇ ਆਏ ਮੁੱਲ। ਵਾਹ, ਆ ਜਾਓ ਵੀ ਆ ਜਾਓ ਸਤਨਾਮੀਆਂ, ਆ ਜਾਓ, ਮੇਰੇ ਗਾਂਹ ਲੰਘਿਆ ਉਹ। ਸ਼ਬੀਲ ਲੱਗੀ ਆ ਬਾਈ। ਮੈਂ ਕਿਹਾ ਗੁਰਦੁਆਰੇ ਆਵਾਜ਼ ਦੇਣਾ, ਮੈਂ ਕਹਿੰਦੇ ਸ਼ਬੀਲ ਛੋਟੀ ਆ। ਤੇ ਮੈਂ ਕਿਹਾ ਵੀ ਮੀਂਹ ਦੀ ਅਰਦਾਸ ਕਰਦੀ ਆ, ਸੱਚੇ ਪਾਤਸ਼ਾਹ ਬੱਚਿਆਂ ਦੀ ਸੁਣਦਾ ਹੁੰਦਾ। ਵਾਹ ਵੀ ਨਿੱਕੇ ਨਿੱਕੇ ਬੱਚੇ, ਇੱਥੋਂ ਫਿਰ ਸ਼ੁਰੂ ਕਰਾਂਗੇ ਨਾ ਵੱਡਾ ਕੰਮ। ਆ ਜਾਓ ਵੀ ਆ ਜਾਓ ਬੇਬੇ, ਸ਼ਬੀਲ ਸ਼ੁਰੂ, ਆ ਜਾਓ। ਆ ਜਾਓ ਪੁੱਤ, ਲੰਘਿਓ। ਆ ਜਾਓ ਵੀ ਆ ਜਾਓ। ਸ਼ਬੀਲ ਚਾਲੂ ਆ। ਠੰਡਾ ਠਾਰ ਪਾਣੀ, ਲੈ ਰੁਪਈਏ ਹੋਰ ਆਈ ਜਾਂਦੇ ਆ, ਪੈਸੇ ਤਾਂ ਸ਼ੁਰੂ ਹੋਰ ਆਈ ਜਾਂਦੇ ਆ। ਆ ਜਾਓ, ਪੀ ਲਓ ਪੁੱਤ ਪਾਣੀ। ਆ ਪੀ ਲਓ ਭੈਣੇ ਪਾਣੀ, ਹੋ ਜਾਓ ਅੱਗੇ। ਵਾਹ ਵੀ ਵਾਹ। ਇੱਧਰ ਫੜਾਓ ਬਈ, ਉਧਰ ਹੀ ਫੜਾਓ ਪਾਣੀ ਆਪਣੇ ਸਾਰਿਆਂ ਦੀ, ਇੱਧਰ ਵੀ। ਆ ਜਾਓ ਵੀ ਆ ਜਾਓ, ਸ਼ਬੀਲ ਚਾਲੂ ਆ।
ਹਿੰਮਤ, ਐਨ ਮੂੰਹ ਕਰਕੇ ਖੜ, ਐਨ ਮੂੰਹ ਕਰਕੇ ਖੜ। ਅੰਕਲ ਜੀ, ਆਏਂ ਖੜੋ ਤੁਸੀਂ ਸਾਰੇ ਜਾਣੇ ਵੇ।
ਮੈਨੂੰ ਵੀ ਛਕਾਉਣਾ? ਵਾਹ ਵੀ ਵਾਹ।
ਆਏਂ ਖੜ ਜਾ ਗੁਰਵੀਰ ਨਾਲ।
ਆ ਵੀ ਸ਼ਬੀਲ ਚੱਲਦੀ ਆ ਵੀ ਨੌਜਵਾਨ ਨਿੱਕੇ ਬੱਚਿਆਂ ਦੀ, ਨਿੱਕੇ ਨਿੱਕੇ ਬੱਚਿਆਂ ਨੇ ਲਾਈ ਸ਼ਬੀਲ। ਛਕੋ ਵੀ, ਛਕੋ ਵੀ, ਛਕੋ, ਛਕੋ ਵੀ ਜਲ। ਆ ਬੀਬੀਆਂ ਆਈਆਂ ਪਾਠ ਕਰਕੇ ਗੁਰਦੁਆਰਾ ਸਾਹਿਬ ਵੀ, ਆਉਂਦੇ ਆ ਠੰਡਾ ਜਲ। ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ। ਆ ਲੈ ਵੀ।
ਜਲ ਛਕ ਕੇ ਜੀ, ਜਲ ਛਕ ਕੇ ਜੀ।
ਜਲ ਛਕ ਲਓ ਵੀ, ਆ ਜਾਓ, ਜਲ ਛਕ ਲਓ ਵੀ, ਜਲ ਛਕ, ਜਲ ਛਕ ਕੇ ਵੀ। ਡੈਕ ਦਾ ਵੀ ਨਿੱਕਾ ਜਿਹਾ ਪ੍ਰਬੰਧ ਕੀਤਾ, ਨਿੱਕੇ ਡੈਕ ਦਾ ਵੀ ਪ੍ਰਬੰਧ ਕੀਤਾ। ਵਾਹ ਵੀ, ਜਿੱਡੇ ਕੁ ਆਪ ਓਡਾ ਕੁ ਡੈਕ ਲਾਇਆ ਨਿੱਕਾ ਜਿਹਾ, ਵਾਹ। ਵੇਖ ਲੈ ਹਨਾ, ਨਿੱਕੇ ਨਿੱਕੇ ਬੱਚਿਆਂ ਨੇ ਕਿੰਨਾ ਉਪਰਾਲਾ ਕੀਤਾ। ਇਹ ਗਲਾਸਾਂ 'ਚ ਪਾਈ ਬੈਠੇ ਬਈ, ਲੈ, ਲੈ। ਇਹ ਤਾਂ ਨਜ਼ਾਰਾ ਬੰਨ੍ਹੀ ਬੈਠੇ ਆ, ਲੈ।
ਰਾਮ ਵੀਰੇ, ਜੇ ਘੱਟ ਪੈ ਗਿਆ ਫੇਰ?
ਵਾਹ ਵੀ ਵਾਹ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਹੀ ਆ। ਆ ਯੂਪੀ ਦਾ ਬੰਦਾ ਵੀ ਆ ਗਿਆ। ਕਿਆ ਹਾਲ ਆ? ਠੀਕ ਠਾਕ। ਝੋਨਾ ਨਾਲ ਲੱਦੀ ਫਿਰਦੇ ਪਨੀਰੀ। ਆ ਛਕ ਲਓ ਵੀ, ਜਲ ਛਕ ਲਓ, ਆ ਜਾਓ, ਆ ਜਾਓ, ਜਲ ਛਕ ਲਓ, ਉਤਰਿਓ ਕਰਾਂ ਵੀ ਉਤਰਿਓ। ਆ ਨਿੱਕੇ ਨਿੱਕੇ ਬੱਚਿਆਂ ਨੇ ਲਾਈ ਆ ਸ਼ਬੀਲ, ਨਿੱਕੇ ਨਿੱਕੇ ਬੱਚਿਆਂ ਨੇ। ਵਾਹ ਵੀ, ਉਹ ਵੀ ਆ ਜਾਓ, ਛਕ ਲਓ।
ਹਾਂ, ਚੱਲਦੇ ਆ।
ਛਕ ਲਓ ਵੀ, ਛਕ ਲਓ।